ਛੋਟੇ Sidhu ਨੂੰ ਦੇਖ ਕੇ ਕਿੰਨੀ ਕੁ ਯਾਦ ਆਉਂਦੀ ਹੈ ਵੱਡੇ Sidhu ਦੀ?
ਬਹੁਤ ਜ਼ਿਆਦਾ ਜੀ। ਉਹ ਛੋਟਾ Sidhu ਤਾਂ ਸਾਰੀਆਂ ਚੀਜ਼ਾਂ ਹੀ ਵੱਡੇ Sidhu ਵਾਲੀਆਂ ਕਰਦਾ।
ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ 'ਚ ਪੈਂਦਾ ਜੱਟੀਏ।
ਉਵੇਂ ਹੀ ਗਾਣੇ ਤੇ ਇੰਜੋਏ ਕਰਦਾ, ਉਵੇਂ ਹੀ ਸਾਰੇ Action ਕਰਦਾ। ਬਹੁਤ ਉਹ ਇਦਾਂ ਲੱਗਦਾ ਵੀ Sidhu ਬਾਈ ਗਏ ਹੀ ਨਹੀਂ।
ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਤੇ Sidhu ਦੀ ਗੱਲ ਕਰੀਏ, Sidhu ਨਾਲ ਤੁਹਾਡਾ ਬਹੁਤ ਕਰੀਬੀ ਰਿਸ਼ਤਾ ਰਿਹਾ ਹੈ। ਸੋ ਅੱਜ ਉਹਨਾਂ ਨੂੰ ਕਿੰਨਾ ਕੁ ਮਿਸ ਕਰ ਰਹੇ ਹੋ?
Sidhu ਬਾਈ ਨੂੰ ਤਾਂ ਬਹੁਤ ਮਿਸ ਕਰ ਰਿਹਾ ਜੀ ਮੈਂ।
ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ।
ਪਿਆਰ ਦੀ ਡੈਫੀਨੇਸ਼ਨ ਤੁਹਾਡੇ ਲਈ ਕੀ ਹੈ?
ਪਿਆਰ ਜੀ ਸਭ ਤੋਂ ਵੱਡੀ ਚੀਜ਼ ਪਿਆਰ ਇਨਸਾਨੀਅਤ ਆ। ਤੁਹਾਡੇ 'ਚ ਇਨਸਾਨੀਅਤ, ਜੇ ਤੁਹਾਡੇ 'ਚ ਇੱਕ ਇਨਸਾਨੀਅਤ ਆ ਨਾ, ਤੁਸੀਂ ਕਿਸੇ ਨੂੰ ਪਿਆਰ ਕਰ ਸਕਦੇ ਹੋ।
ਜੁਦਾ ਟਾਈਟਲ ਹੈ ਇਸ ਫਿਲਮ ਦਾ, ਹਨਾ, ਤੇ ਕੋਈ ਪੁਰਾਣੀ ਮੈਮਰੀ ਯਾਦ ਆਉਂਦੀ ਕਾਲਜ ਦੀ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ, ਤੇ ਅੱਜ ਅਸੀਂ ਆਏ ਹੋਏ ਹਾਂ ਡੀਏਵੀ ਕਾਲਜ ਜਲੰਧਰ, ਜਿੱਥੇ ਫਿਲਮ ਦਾ ਸ਼ੂਟ ਚੱਲ ਰਿਹਾ ਹੈ Gulab Sidhu ਹੋਰਾਂ ਦੀ ਜੁਦਾ ਫਿਲਮ। ਸਾਡੇ ਨਾਲ ਨੇ Gulab Sidhu। ਸਭ ਤੋਂ ਪਹਿਲਾਂ ਤਾਂ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਤੇ ਅੱਜ ਉਸੇ ਦੌਰ ਦੇ ਵਿੱਚ ਉਹ ਕਾਲਜ ਦੇ ਦਿਨ ਯਾਦ ਆ ਰਹੇ ਹੋਣਗੇ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ ਤਾਨਿਆ ਜੀ, ਬਹੁਤ thank you ਤੁਹਾਡਾ ਤੇ ਦੈਨਿਕ ਸਵੇਰਾ ਦੀ ਸਾਰੀ ਟੀਮ ਦਾ ਬਹੁਤ thank you. ਤੁਸੀਂ ਆਏ, ਸਾਡੇ ਫਿਲਮ ਦਾ ਪਹਿਲਾ ਦਿਨ ਸੀ ਅੱਜ, ਬਹੁਤ thank you ਤੁਸੀਂ ਸਾਰੇ ਜਾਣੇ ਪਹੁੰਚੇ ਜੀ।
ਸਭ ਤੋਂ ਪਹਿਲੇ ਤਾਂ ਅਸੀਂ ਦੇਖ ਰਹੇ ਹਾਂ ਕਿ ਫੈਮਿਲੀ ਤੁਹਾਡੀ ਨਾਲ ਹੈ, ਉਹਨਾਂ ਦੇ ਚਿਹਰੇ ਤੇ ਇੱਕ ਅਲੱਗ ਹੀ ਖੁਸ਼ੀ ਨਜ਼ਰ ਆ ਰਹੀ ਹੈ, ਹਨਾ, ਉਹਨਾਂ ਦਾ ਕੀ ਰਿਐਕਸ਼ਨ ਹੈ?
ਬਹੁਤ ਗੁੱਡ ਜੀ, ਮੰਮੀ ਡੈਡੀ ਨੂੰ ਮੇਰੇ ਨੂੰ ਬਹੁਤ ਜ਼ਿਆਦਾ ਚਾਅ ਤੇ ਉਹਨਾਂ ਨੂੰ ਇਹ ਲੱਗਦਾ ਵੀ ਵੱਡੇ ਪਰਦੇ ਤੇ ਸਾਡਾ ਜਵਾਕ ਆਊਗਾ। ਬਹੁਤ ਜ਼ਿਆਦਾ ਚਾਅ ਸਾਰਿਆਂ ਨੂੰ ਜੀ, ਜਿੰਨੇ ਆਲੇ ਦੁਆਲੇ ਦੋਸਤ ਆਏ ਆ ਸਾਰਿਆਂ ਨੂੰ ਚਾਅ।
ਸੋ ਆਂਦੇ ਆਂਦੇ ਕੋਈ ਸੁਜੈਸ਼ਨ ਮਿਲਿਆ ਉਹਨਾਂ ਤੋਂ?
ਹਾਂ, ਸੁਜੈਸ਼ਨ ਜੀ ਮਾਤਾ ਤੋਂ, ਟਾਈਮ ਨਾਲ ਸੌਣਾ ਪੁੱਤ, ਟਾਈਮ ਨਾਲ ਉੱਠਣਾ ਪੁੱਤ, ਤੇਰੇ ਉਹ ਅੱਖਾਂ ਕਾਲੀਆਂ ਹੋ ਜਾਣਗੀਆਂ ਤੇ ਸੈੱਟ ਤੇ ਥੱਕਿਆ ਥੱਕਿਆ ਲੱਗਿਆ ਕਰੇਗਾ, ਪੂਰੀ ਨੀਂਦ ਕਰਨੀ ਹੈ, ਰੋਟੀ ਪਾਣੀ ਸਹੀ ਤਰੀਕੇ ਨਾਲ ਖਾਣਾ, ਪੂਰਾ ਐਨ ਸਕੈਜੂਲ ਬਣਾ ਕੇ ਭੇਜਿਆ ਜੀ ਮੈਨੂੰ।
ਸੋ ਜੋ ਕਾਲਜ ਦੇ ਦਿਨ ਯਾਦ ਕਰੀਏ ਤਾਂ ਉਦੋਂ ਡਾਂਟ ਕਿੰਨੀ ਕੁ ਪੈਂਦੀ ਸੀ ਘਰਦਿਆਂ ਤੋਂ, ਬੰਕ ਕਿੰਨੇ ਕੁ ਮਾਰੇ ਨੇ?
ਸਕੂਲ ਟਾਈਮ ਬਹੁਤ ਪਈ ਹੈ ਜੀ, ਕਾਲਜ ਟਾਈਮ ਤਾਂ ਥੋੜ੍ਹੇ ਜਿਹੇ ਵੱਡੇ ਹੋ ਗਏ ਸੀ, ਪਰ ਸਕੂਲ ਟਾਈਮ ਜਿੰਨੇ ਚੌਥੀ ਤੋਂ ਲੈ ਕੇ ਅੱਠਵੀਂ ਤੱਕ ਮਾਤਾ ਨੇ ਕੁੱਟ ਕੇ ਭੇਜਿਆ, ਮੈਂ ਜਾਣਾ ਨਹੀਂ ਸੀ ਹੁੰਦਾ ਤੇ ਮਾਤਾ ਕੁੱਟ ਕੇ ਭੇਜਦੀ ਸੀ।
ਸੋ ਹੁਣ ਜੁਦਾ ਟਾਈਟਲ ਹੈ ਇਸ ਫਿਲਮ ਦਾ, ਹਨਾ, ਤੇ ਕੋਈ ਪੁਰਾਣੀ ਮੈਮਰੀ ਯਾਦ ਆਉਂਦੀ ਕਾਲਜ ਦੀ?
ਨਹੀਂ, ਮੈਮਰੀ ਤਾਂ ਕੋਈ ਨਹੀਂ ਹੈਗੀ ਇਹ ਜੀ, ਮੈਮਰੀ ਤੁਹਾਨੂੰ ਪਤਾ ਮੁੱਕੀਆਂ ਫਿਰ ਜਾਂਦੀਆਂ ਹੁੰਦੀਆਂ ਨੇ, ਪਰ ਉੱਦਾਂ ਹਾਂ ਜਿਵੇਂ ਦੇਖਿਆ ਜੋੜੀਆਂ ਬਹੁਤ ਦੇਖੀਆਂ ਕਾਲਜ 'ਚ, ਕਈਆਂ ਦੇ ਵਿਆਹ ਹੋ ਗਏ, ਕਈ ਵਿਚਾਰੇ ਵਿਛੜ ਗਏ, ਜਿਹੜੇ ਵਿਛੜੇ ਉਹ ਉਹਨਾਂ ਦਾ ਸੁਣ ਕੇ ਦੁੱਖ ਲੱਗਿਆ। ਕਈ ਮਿਲਦੇ ਵੀ ਹੁੰਦੇ ਆ ਵੀ ਯਾਰ ਨਹੀਂ ਤੇਰੀ ਭਾਬੀ ਮਿਲੀ ਨਹੀਂ, ਕਿਸੇ ਨੂੰ ਮਿਲ ਗਈ ਉਹ ਬਹੁਤ ਖੁਸ਼ ਨੇ। ਇੱਦਾਂ ਜਿੱਦੇ ਅਸੀਂ ਸਟੋਰੀ ਸੁਣੀ ਸੀ ਉੱਦੇ ਮੇਰੇ ਇਹੀ ਚੀਜ਼ਾਂ ਯਾਦ ਆਈਆਂ ਵੀ ਬਹੁਤ ਬੰਦਿਆਂ ਨੂੰ, ਬਹੁਤਿਆਂ ਨੂੰ ਪਿਆਰ ਮਿਲ ਗਿਆ, ਬਹੁਤਿਆਂ ਨੂੰ ਨਹੀਂ ਮਿਲਿਆ, ਵਿੱਚੇ ਰਹਿ ਗਿਆ।
ਪਿਆਰ ਦੀ ਡੈਫੀਨੇਸ਼ਨ ਤੁਹਾਡੇ ਲਈ ਕੀ ਹੈ?
ਪਿਆਰ ਜੀ ਸਭ ਤੋਂ ਵੱਡੀ ਚੀਜ਼ ਪਿਆਰ ਇਨਸਾਨੀਅਤ ਆ। ਤੁਹਾਡੇ 'ਚ ਇਨਸਾਨੀਅਤ, ਜੇ ਤੁਹਾਡੇ 'ਚ ਇੱਕ ਇਨਸਾਨੀਅਤ ਆ ਨਾ, ਤੁਸੀਂ ਕਿਸੇ ਨੂੰ ਪਿਆਰ ਕਰ ਸਕਦੇ ਹੋ। ਪਿਆਰ ਇਹ ਨਹੀਂ ਵੀ ਮੁੰਡੇ ਕੁੜੀ 'ਚ ਹੀ ਹੁੰਦਾ, ਪਿਆਰ ਤੁਹਾਡਾ ਕਿਸੇ ਜਾਨਵਰ ਨਾਲ ਵੀ ਹੋ ਸਕਦਾ, ਵਾਤਾਵਰਨ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ। ਅਤੇ ਪਿਆਰ ਜਿੰਨਾ ਕੁ ਤੁਸੀਂ ਪਿਆਰ ਕਰੋ ਨਾ ਅਗਲੇ ਨੂੰ, ਦਿਲ ਤੋਂ ਕਰੋ, ਸੱਚੇ ਦਿਲੋਂ ਕਰੋ, ਸੱਚੇ ਮਨੋਂ ਕਰੋ, ਵੀ ਉਹ ਜਿਹੜਾ ਪਿਆਰ ਆ ਉਹ ਤੁਹਾਡਾ ਰੱਬ ਵੀ ਸਾਥ ਦੇਵੇ ਉਹ ਪਿਆਰ 'ਚ ਜੀ।
ਸੋ ਜੇ ਤੁਹਾਡੇ ਯਾਰਾਂ ਦੀ ਗੱਲ ਕਰੀਏ, ਜੀ ਖਾਨ ਤੁਹਾਨੂੰ ਸਪੋਰਟ ਕਰਨ ਆਏ ਸੀ ਪੋਸਟਰ ਲਾਂਚ ਤੇ, Sidhu ਦੀ ਗੱਲ ਕਰੀਏ, Sidhu ਨਾਲ ਤੁਹਾਡਾ ਬਹੁਤ ਕਰੀਬੀ ਰਿਸ਼ਤਾ ਰਿਹਾ ਹੈ, ਸੋ ਅੱਜ ਉਹਨਾਂ ਨੂੰ ਕਿੰਨਾ ਕੁ ਮਿਸ ਕਰ ਰਹੇ ਹੋ?
Sidhu ਬਾਈ ਨੂੰ ਤਾਂ ਬਹੁਤ ਮਿਸ ਕਰ ਰਿਹਾ ਜੀ ਮੈਂ। Sidhu ਬਾਈ ਨੂੰ ਤਾਂ ਜਿੱਦਾਂ ਪੋਸਟਰ ਲਾਂਚ ਕੀਤਾ ਮੂਵੀ ਦਾ, ਮੈਂ ਉੱਦਾਂ ਵੀ ਅਸੀਂ ਯਾਦ ਕਰਕੇ ਗੱਲਾਂ ਕਰਕੇ ਭਾਵੁਕ ਹੋਏ ਵੀ ਯਾਰ Sidhu ਬਾਈ ਹੁੰਦਾ ਤਾਂ ਉਹਨੂੰ ਬਹੁਤ ਚਾਅ ਹੋਣਾ ਸੀ। ਅਤੇ ਬਾਕੀ ਉਹ ਆਲਵੇਜ਼ ਜਿਉਂਦਾ। ਅਤੇ ਰਾਜਵੀਰ ਜਵੰਦਾ ਬਾਈ, ਮੈਨੂੰ ਪਤਾ ਲੱਗਿਆ ਵੀ ਉਹਨੇ ਬਾਈ ਨੇ ਮੇਰਾ ਸਾਡਾ ਕੋਈ ਗਾਣਾ ਸੀਗਾ ਜੀ, ਅਤੇ ਉਹ ਗਾਣਾ ਪਹਿਲਾਂ ਬਾਈ ਨੇ ਕਰਨਾ ਸੀਗਾ, ਅਤੇ ਜਦੋਂ ਬਾਈ ਨੂੰ ਪਤਾ ਲੱਗਿਆ ਵੀ ਇਹ ਗੁਲਾਬ ਨੇ ਕਰਨਾ ਤਾਂ ਉਹ ਕਹਿੰਦਾ ਕੋਈ ਨਾ ਯਾਰ ਗੁਲਾਬ ਨੂੰ ਕਰ ਲੈਣ ਦੇ। ਮਤਲਬ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ। ਨਾਲੇ ਮੈਂ ਉਹ ਬਾਈ ਨੂੰ ਇੱਕ ਦੋ ਵਾਰੀ ਮਿਲਿਆ ਸੀਗਾ ਜੀ, ਜਵੰਦੇ ਬਾਈ ਨੂੰ, ਅਤੇ ਮੈਂ ਉਹਨੂੰ ਵੀ ਵਿਚਾਰੇ ਨੂੰ ਮਿਸ ਕਰ ਰਿਹਾ ਵੀ ਨਹੀਂ ਉਹ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਉਹ ਆਪਦੀ ਉਮਰ ਭੋਗ ਕੇ ਜਾਂਦਾ, ਆਪਦੀ ਫੈਮਿਲੀ 'ਚ ਹੋਣਾ ਬਹੁਤ ਜ਼ਰੂਰੀ ਆ ਬੰਦੇ ਨੂੰ।
ਛੋਟੇ Sidhu ਨੂੰ ਦੇਖ ਕੇ ਕਿੰਨੀ ਕੁ ਯਾਦ ਆਉਂਦੀ ਹੈ ਵੱਡੇ Sidhu ਦੀ?
ਬਹੁਤ ਜ਼ਿਆਦਾ ਜੀ। ਉਹ ਛੋਟਾ Sidhu ਤਾਂ ਸਾਰੀਆਂ ਚੀਜ਼ਾਂ ਹੀ ਵੱਡੇ Sidhu ਵਾਲੀਆਂ ਕਰਦਾ, ਉਵੇਂ ਹੀ ਗਾਣੇ 'ਤੇ ਇੰਜੋਏ ਕਰਦਾ, ਉਵੇਂ ਹੀ ਸਾਰੇ Action ਕਰਦਾ। ਬਹੁਤ ਉਹ ਇੱਦਾਂ ਲੱਗਦਾ ਵੀ Sidhu ਬਾਈ ਗਏ ਹੀ ਨਹੀਂ, ਉਹ Sidhu ਬਸ ਥੋੜ੍ਹਾ ਛੋਟਾ ਹੋ ਗਿਆ, ਦੁਬਾਰੇ ਵੱਡਾ ਹੋਊਗਾ ਇੱਦਾਂ। ਉਹ ਬਹੁਤ ਘੈਂਟ ਆ ਅਤੇ ਬਾਬਾ ਕਿਰਪਾ ਕਰੂ, ਉਹ ਵੱਡਾ ਹੋ ਕੇ ਉਨਾ ਹੀ ਜਿੰਨਾ ਉਹਦੇ ਵੱਡੇ ਭਰਾ ਨੇ ਨਾਮ ਬਣਾਇਆ, ਕਮਾਇਆ, ਉਨਾ ਹੀ ਬਹੁਤ ਸਿਰਾ ਨਿਕਲੂ ਉਹ।
ਕਿਆ ਬਾਤ ਹੈ, ਕਿਆ ਬਾਤ ਹੈ। ਅਸੀਂ ਉਹ ਗਾਣਾ ਜ਼ਰੂਰ ਸੁਣਾਂਗੇ, ਬਾਈ ਬਾਈ।
ਜੀ। ਆਉ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਜੱਟ ਮੂਸੇ ਵਾਲਾ ਕਹਿੰਦਾ ਜੱਟੀਏ। ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ 'ਚ ਪੈਂਦਾ ਜੱਟੀਏ। ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਲਹੂ ਜੱਟ ਦਾ ਜਦੋਂ ਵੀ ਪੁਣਿਆ। ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਕਿਆ ਬਾਤ ਹੈ, ਕਿਆ ਬਾਤ ਹੈ। Thank you so much for joining with us and we wish you all the best for your movie.
Thank you ਜੀ, ਬਹੁਤ thank
Thank you ਜੀ, thank you ਜੀ।
you Tania ਜੀ, ਬਹੁਤ thank you.